ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਕਿਸਾਨਾਂ ਦੀ। ਕਿਸਾਨਾਂ ਵੱਲੋਂ ਕੱਲ ਵੀ ਆਪਾਂ ਇੱਕ ਖਬਰ ਦਿਖਾਈ ਸੀਗੀ ਸਰਹੱਦੀ ਇਲਾਕੇ ਦੀ, ਜਿੱਥੇ ਕਿਸਾਨਾਂ ਵੱਲੋਂ ਆਪਣੇ ਖੇਤਾਂ ਦੇ ਵਿੱਚ ਜਿਹੜੀ ਅੱਗ ਲਗਾਈ ਜਾਂਦੀ ਹੈ, ਉਹਦਾ ਨੁਕਸਾਨ ਬਾਰੇ ਜਾਣਕਾਰੀ ਦਿੱਤੀ ਸੀਗੀ ਉਸ ਖਬਰ ਦੇ ਵਿੱਚ, ਕਿਉਂਕਿ ਪਿਛਲੇ ਦਿਨੀ ਗੁਰਦਾਸਪੁਰ ਦੇ ਵਿੱਚ ਵੀ ਇੱਕ ਵੱਡਾ ਹਾਦਸਾ ਹੋਇਆ ਸੀਗਾ ਕਿ ਅੱਗ ਲਗਾਈ ਸੀਗੀ ਖੇਤਾਂ ਦੇ ਵਿੱਚ, ਜਿਹੜੇ ਕਣਕ ਦੇ ਹੈਗੇ ਆ ਅਨਾੜ ਨੂੰ ਅੱਗ ਲਗਾਈ ਸੀਗੀ। ਉਹਦੇ ਨਾਲ ਇੱਕ ਬੱਚੀ ਤੇ ਇੱਕ ਉਹਦਾ ਪਿਤਾ ਤੇ ਇੱਕ ਬੱਚੀ ਦੀ ਦਾਦੀ ਜਿਹੜੀ ਹੈ ਕਹਿੰਦੇ ਉਹ ਪ- ਪੂਰੇ ਹੋ ਗਏ ਸੀਗੇ, ਉਹਨਾਂ ਦੀ ਮੌਤ ਹੋ ਗਈ ਸੀ ਜਲਨ ਦੇ ਨਾਲ। ਦੱਸਣਾ ਚਾਹਾਂਗੇ ਵੀ ਜਿਹੜੀ ਅੱਗ ਲਗਾਈ ਜਾਂਦੀ ਹੈ, ਉਹ ਕਈ ਵਾਰੀ ਖੇਤਾਂ ਤੋਂ ਬਾਹਰ ਰੋਡ ਤੇ ਵੀ ਆ ਜਾਂਦੀ ਹੈ, ਰੋਡ ਤੇ ਧੂੰਆਂ ਹੋ ਜਾਂਦਾ, ਉਹਦੇ ਨਾਲ ਜਿਹੜੇ ਹਾਦਸੇ ਹੋ ਜਾਂਦੇ ਨੇ। ਤੇ ਕੱਲ ਜਿਹੜੀ ਖਬਰ ਦਿਖਾਈ, ਉਸ ਤੋਂ ਤੁਰੰਤ ਬਾਅਦ ਹੀ ਖਬਰ ਸੁਣਨ ਨੂੰ ਮਿਲੀ ਹੈ ਕਿ ਉਸੇ ਇਲਾਕੇ ਦੇ ਵਿੱਚ, ਸਰਹੱਦੀ ਇਲਾਕੇ ਦੇ ਵਿੱਚ ਪਿੰਡ ਹੈਗਾ ਅਨਿਆਲ, ਉੱਥੇ ਵੀ ਕਿਸੇ ਨੇ ਕ- ਕਿਸਾਨ ਨੇ ਨਾਲ ਲੱਗਦੇ ਪਿੰਡ ਦੇ ਵਿੱਚ ਅੱਗ ਲਗਾਈ ਸੀਗੀ, ਜਿਹੜੀ ਪਹੁੰਚ ਗਈ ਅ, ਪ- ਅੱਗ ਜਿਹੜੀ ਹੈ ਹਵਾ ਤੇਜ਼ ਹੋਣ ਦੇ ਕਾਰਨ ਜਿਹੜੀ ਹੈ ਉਹ ਅਨਿਆਲ ਪਿੰਡ ਦੇ ਵਿੱਚ ਪਹੁੰਚ ਗਈ ਤੇ ਉੱਥੇ ਜਿਹੜੇ ਅ, ਖੇਤਾਂ ਦੇ ਵਿੱਚ ਘਰ ਸੀਗੇ, ਉਹਨਾਂ ਦੇ ਘਰਾਂ ਤੱਕ ਅੱਗ ਪਹੁੰਚੀ ਤੇ ਉਹਨਾਂ ਦੇ ਘਰ ਜਿਹੜੇ ਸੜ ਕੇ ਜਿਹੜੇ ਸੁਆਹ ਹੋ ਗਏ। ਤੇ ਦੱਸਦੇ ਕਿ ਇੱਥੇ ਉਹਨਾਂ ਦੀ ਅ, ਤੂੜੀ ਵੀ ਕਾਫੀ ਜਿਹੜੀ ਹੈ ਸੜੀ ਹੈ, ਵੱਡਾ ਨੁਕਸਾਨ ਹੋਇਆ। ਦੱਸ ਸਕਦੇ ਕਿ ਵੱਡਾ ਨੁਕਸਾਨ ਹੋਇਆ, ਪਰ ਕਿਸਾਨ ਜਿਹੜੇ ਹੈਗੇ ਨੇ ਜਾਂ ਜਿਹੜੇ ਖੇਤ ਮਾਲਕ ਹੈਗੇ ਆ, ਇਸ ਚੀਜ਼ ਵੱਲ ਬਿਲਕੁਲ ਧਿਆਨ ਨਹੀਂ ਦੇ ਰਹੇ। ਉਹ ਜਿਹੜੇ ਉਲੰਘਣਾ ਕਰ ਰਹੇ ਨੇ, ਧੱਜੀਆਂ ਉਡਾ ਉਡਾ ਰਹੇ ਨੇ, ਕਹਿ ਸਕਦੇ ਹਾਂ ਪ੍ਰਸ਼ਾਸਨ ਦੇ ਜਿਹੜੀਆਂ ਲਗਾਈਆਂ ਹੋਈਆਂ ਪਾਬੰਦੀਆਂ ਦੀਆਂ। ਦੱਸਣਾ ਚਾਹਾਂਗਾ ਪ੍ਰਸ਼ਾਸਨ ਨੂੰ ਚਾਹੀਦਾ, ਕੱਲ ਵੀ ਸਾਡੇ ਵੱਲੋਂ ਅਪੀਲ ਕੀਤੀ ਗਈ ਸੀ ਤੇ ਲੋਕਾਂ ਨਾਲ ਗੱਲਬਾਤ ਜਿਹੜੀ ਕੀਤੀ ਗਈ ਸੀ, ਉਹਨਾਂ ਨੇ ਵੀ ਇਹੋ ਅਪੀਲ ਕੀਤੀ ਸੀ, ਪ੍ਰਸ਼ਾਸਨ ਨੂੰ ਕਿਤੇ ਨਾ ਕਿਤੇ ਸਖਤੀ ਨਾਲ ਕਦਮ ਚੁੱਕਣੇ ਚਾਹੀਦੇ ਆ, ਇਹਨਾਂ ਨੂੰ ਸਖਤੀ ਨਾਲ ਜਿਹੜਾ ਸਮਝਾਉਣਾ ਚਾਹੀਦਾ ਕਿ ਜਿਹੜੇ ਇੱਥੇ ਇਹੋ ਜਿਹਾ ਕੰਮ ਨਾ ਕੀਤਾ ਜਾਏ, ਕਿਉਂਕਿ ਇਹਦੇ ਨਾਲ ਸਿਰਫ ਜਾਨੀ ਨੁਕਸਾਨ ਤੇ ਜਿਹੜਾ ਹੁੰਦਾ ਹੁੰਦਾ, ਘਰਾਂ ਦਾ ਨੁਕਸਾਨ ਹੁੰਦਾ, ਇਹਦੇ ਨਾਲ ਜਿਹੜੇ ਕੀੜੇ ਮਕੌੜੇ ਆ ਲਾ ਲਈਏ ਜਾਂ ਹੋਰ ਜਿਹੜੇ ਹਰਿਆਲੀ ਹੁੰਦੇ ਆ ਬੂਟੇ, ਉਹ ਵੀ ਜਿਹੜੇ ਆ ਕਾਫੀ ਡੈਮੇਜ ਹੁੰਦੇ ਆ, ਉਹ ਵੀ ਖਤਮ ਹੋ ਜਾਂਦੇ ਨੇ। ਤੇ ਦੋਸਤੋ, ਤੁਹਾਨੂੰ ਗੱਲਬਾਤ ਸੁਣਾਉਂਦੇ ਆ ਜਿਨ੍ਹਾਂ ਦਾ ਨੁਕਸਾਨ ਹੋਇਆ, ਕਿੰਨਾ ਕੁ ਨੁਕਸਾਨ ਹੋਇਆ ਤੇ ਉਹਨਾਂ ਦਾ ਕੀ ਕਹਿਣਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਕੋਈ ਨਹੀਂ, ਕੋਈ ਨਹੀਂ, ਸਾਰੀ ਬਣਾਉਂਦੇ ਯਾਰ, ਟੈਨਸ਼ਨ ਕਿਉਂ ਲੈਣ। ਸਾਰਿਆਂ ਨੇ ਜਿਹਦਾ ਜਿਹਦਾ ਹੈਗਾ ਉਹ ਇੱਕ ਜਣੇ ਆ ਜਾਓ ਬਸ, ਬੜੇ ਆ। ਕੀ ਹੋਇਆ ਏ?
ਮੇਰਾ ਨਾਂ ਜੋਨੀ ਸ਼ਰਮਾ ਹੈ ਅਤੇ ਮੈਂ ਦੋ ਤੋਂ ਤਿੰਨ ਰੀਪਰ ਭੋ ਤੂੜੀ ਸੀਗੀ ਅਤੇ ਇੱਕ ਸਾਡੀ ਸੀ, ਉਹ ਸੜ ਕੇ ਰਾਖ ਹੋ ਗਈ ਹੈ। ਮਨਵਾਲ ਵਾਲੇ ਪਾਸੋਂ ਕਿਤੋਂ ਅੱਗ ਆਈ ਹੈ, ਅੱਗ ਲੱਗ ਕੇ ਸਾਰਾ ਹੀ ਰਾਖ ਹੋ ਗਿਆ।
ਕੀ ਮੰਗ ਕਰਦੇ ਤੁਸੀਂ?
ਪ੍ਰਸ਼ਾਸਨ ਤੋਂ ਇਹੀ ਮੰਗ ਹੈ ਵੀ ਜੋ ਵੀ ਸਾਡਾ ਮੁਆਵਜ਼ਾ ਬਣਦਾ, ਮੁਆਵਜ਼ਾ ਦਿੱਤਾ ਜਾਵੇ।
ਹਾਂਜੀ ਬਾਈ।
ਮੈਂ ਤਿਲਕ ਰਾਜ, ਪਿੰਡ ਨਿਹਾਲ ਤੋਂ, ਤੇ ਸਾਡਾ ਮਤਲਬ ਬੂਟੇ ਲਾਏ ਦੇ ਅਸੀਂ, ਦੋ ਪੁਆੜੇ ਬੰਨੇ ਦੇ ਸੀ, ਛੇ ਸੌ ਬੂਟਾ ਲਾਇਆ ਸਫੇਦੇ ਦਾ, ਸਾਰਾ ਝੁਲਸ ਗਿਆ ਸਾਰਾ ਹੀ ਵਿੱਚ।
ਕੀ ਹੋਇਆ ਕੀ ਬਈ?
ਇਹ ਅੱਗ ਲੱਗੀ ਹੈ, ਇੱਧਰੋਂ ਸਿੱਧੀ ਗਈ ਹੈ, ਮਨਵਾਲ ਵਾਲੇ ਪਾਸਿਓਂ ਅੱਗ ਲੱਗੀ ਹੈ। ਸਾਡੇ ਭਰਾ ਦੇ ਝੁੰਮਰ ਵੀ ਸੜ ਗਏ ਨੇ ਔਰ ਪੁਆੜੇ ਵੀ ਸੜ ਗਏ ਨੇ।
ਤੋ ਅਸੀਂ ਪ੍ਰਸ਼ਾਸਨ ਕੋਲੋਂ ਇਹ ਮੰਗ ਕਰਨੇ ਆ ਵੀ ਜਿੰਨਾ ਵੀ ਨੁਕਸਾਨ ਹੋਇਆ ਉਹਦਾ ਜਾਇਜ਼ਾ ਲਾ ਕੇ, ਤੋ ਗਰੀਬ ਬੰਦੇ ਅਸੀਂ ਬੜੀ ਮੁਸ਼ਕਲ ਨਾਲ ਉਹ ਮਤਲਬ ਜਿਹੜੀ ਤੂੜੀ ਖਰੀਦੀ ਸੀ, ਜਿਹੜੀ ਕਿ ਉਹਨਾਂ ਅਠਾਰਾਂ ਸੌ ਰੁਪਇਆ ਪਰ ਰੀਪਰ ਦਿੱਤੇ ਸੀ, ਤੋ ਅਸੀਂ ਛੇ ਰੀਪਰ ਜਿਹੜੇ ਸਟਾਏ ਦੇ ਸੀ ਉਹ ਸਾਰੇ ਵਿੱਚੇ ਸੁਆਹ ਹੋ ਗਏ। ਔਰ ਬੂਟੇ ਘੱਟੋ ਘੱਟ ਪੰਜ ਛੇ ਸੌ ਬੂਟਾ ਸਫੇਦੇ ਦਾ ਸੀ ਸਾਡਾ, ਵੀਹ ਵੀਹ ਫੁੱਟ ਉਹਦੀ ਹੈਡ ਹੋਈ ਦੀ, ਸਾਰਾ ਝੁਲਸਿਆ ਗਿਆ ਵਿੱਚ ਹੀ। ਤੋ ਅਸੀਂ ਇਹ ਮੰਗ ਕਰਨੇ ਆ ਕਿ ਸਾਡਾ ਜਿਹੜਾ ਬਣਦਾ ਮੁਆਵਜ਼ਾ ਸਰਕਾਰ ਵੱਲੋਂ ਦਿੱਤਾ ਜਾਵੇ।
ਹਾਂਜੀ ਹਾਂਜੀ, ਕੀ ਹੋਇਆ ਜੀ?
ਇਹ ਜੀ ਅੱਗ ਆਈ ਹੈ ਮਨਵਾਲੋਂ।
ਜੀ।
ਤੇ ਅਸੀਂ ਮੈਂ ਤਾਂ ਮੌਕੇ ਤੇ ਇੱਥੇ ਹਾਂ ਡੰਗਰ ਬੱਝੇ ਦੇ ਮੈਂ ਉਹ ਕੱਢੀ ਉੱਥੋਂ ਲਿਆਂਦੇ, ਖੁਰਲੀ ਬੰਨੇ ਨੇ, ਖੁਰਲੀ ਬੰਨ੍ਹ ਕੇ ਤੇ ਕਿਸੇ ਦੇ ਹੋਰ ਨਾਲ ਉਹ ਕੱਢੇ ਨੇ ਆਪਣੇ, ਮੈਂ ਮਤਲਬ ਕੱਢੇ ਬਾਹਰ, ਰੱਸੇ ਰੁੱਸੇ ਵੱਢੇ ਨੇ।
ਜੀ।
ਰੱਸੇ ਵੱਢਦੇ ਵੱਢਦੇ ਮੇਰੇ ਮਤਲਬ ਢਬਰੀ ਦੀ ਅੱਗ ਪਈ ਹੈ ਅੰਦਰ। ਸਗੋਂ ਥੋੜ੍ਹੇ ਪੈਸੇ ਵੀ ਰੱਖੇ ਦੇ ਸੀ ਉਹ ਮਤਲਬ ਕਿਸੇ ਦੇਣ ਦੂਣ ਵਾਸਤੇ, ਉਹ ਵੀ ਨਾਲ ਹੀ ਮੇਰੇ ਕੱਪੜੇ ਕੁੱਪੜੇ ਜੋ ਬਿਸਤਰੇ ਜੋ ਕੱਪੜੇ ਜੋ ਵੀ ਹੈ ਸਭ ਕੁਝ ਫੂਕਿਆ ਗਿਆ।
ਕੀ ਮੰਗ ਕਰਦੇ?
ਮੰਗ ਮਹਾਰਾਜ ਇਹ ਕਰਨਾ ਵੀ ਦੇਖੀਏ, ਮੌਕਾ ਦੇਖੀਏ, ਜੋ ਵੀ ਹੈ ਮਤਲਬ ਸਰਕਾਰ ਮ- ਦਿੱਤੇ ਜਾ, ਮੁਆਵਜ਼ਾ ਦਿੱਤਾ ਜਾ। ਚਲੋ ਮੇਰੇ ਤਾਂ ਇੰਜਣ ਵੀ ਫਕੋ ਗਏ ਨੇ ਵਿੱਚੇ ਹੀ ਸਭ ਕੁਝ, ਇੰਜਣ ਪਟੋਕੇ ਜੋ ਵੀ ਆ ਸਭ ਵਾਲਾ ਸਮਾਨ ਜੀ ਪੂਰਾ ਫਕੋਈਆ, ਅੰਦਰ ਰਾਸ਼ਨ ਆ, ਦਾਣੇ ਸਭ ਕੁਝ ਫਕੋਈਆ। ਸਾਰੇ ਅਸੀਂ ਦੋ ਤਿੰਨ ਕੁਆਂਟਲ ਉਹ ਫਕੋਈ, ਕਣਕ ਫਕੋ ਗਈ ਅੰਦਰ ਲਾਈ ਦੀ ਸੀ।